ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਬਾਕੀ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਵੀ ਕਰੋ। ਤੇ ਕਈ ਕਹਿੰਦੇ ਹੈ ਨਾ ਵੀ ਪਲੋਈਆਂ ਦੀ ਫਿਟਿੰਗ ਨਹੀਂ ਆਉਂਦੀ ਹੈਗੀ, ਪਲੋਈਆਂ ਤੋਂ ਜੈਂਪਰ ਦੀ ਫਿਟਿੰਗ ਨਹੀਂ ਬਰੈਸਟ ਤੋਂ ਆਉਂਦੀ, ਵੀ ਚੱਕ ਹੁੰਦੀ, ਕੱਪ ਫੁੱਲਵੇਂ ਫੁੱਲਵੇਂ ਜਿਹੇ ਰਹਿੰਦੇ ਆ। ਉਹ ਪਤਾ ਵਜ੍ਹਾ ਕੀ ਹੁੰਦੀ ਆ? ਉਹ ਜਦ ਹੈ ਨਾ ਆਪਾਂ ਆਹ ਕੱਪ ਮੋਟੇ ਪਾਉਣੇ ਆ, ਫਿਰ ਉਹ ਮੋਟਾ ਕੱਪੜਾ ਕੱਪੜਾ ਵਿੱਚ ਆ ਕੇ ਤਾਂ ਉਹ ਫੁੱਲਵਾਂ ਜਿਹਾ ਹੋ ਜਾਂਦਾ। ਕਿਉਂ? ਉਹ ਉਹ ਪਲੋਈਆਂ 'ਚ ਆਇਆ ਹੁੰਦਾ, ਦੂਜਾ ਉੱਦਾਂ ਹੁੰਦਾ, ਉਹ ਫਿਰ ਫੁੱਲਵਾਂ ਜਿਹਾ ਤਾਂ ਲੱਗਦਾ। ਜਿਹੜੇ ਤੁਸੀਂ ਇਹ ਕੱਪ ਵਾਲੀਆਂ ਆਹ ਪਲੇਟਾਂ ਹੈ ਨਾ ਉੱਪਰ ਪਾਉਣੀਆਂ ਬਰੈਸਟ ਦੇ, ਉਹ ਤੁਸੀਂ ਬਰੀਕ ਪਲੇਟਾਂ ਪਾਉਣੀਆਂ, ਬਿਲਕੁਲ ਇੱਥੋਂ ਬਰੀਕ ਦੋਨਾਂ ਪਾਸਿਆਂ ਤੋਂ ਕਰਨੀਆਂ। ਬਰੀਕ ਕਰਕੇ ਫੇਰ ਤੁਹਾਡੀਆਂ ਪਲੇਟਾਂ ਦੀ ਐਨ ਬਹੁਤ ਵਧੀਆ ਆਉਣੀਆਂ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪਲੇਟਾਂ ਕਿਸ ਤਰ੍ਹਾਂ ਪਾ ਸਕਦੇ ਹਾਂ ਬਰੀਕ ਬਰੀਕ। ਸਭ ਤੋਂ ਪਹਿਲਾਂ ਤਾਂ ਪਲੇਟਾਂ ਦਾ ਹੀ ਕੰਮ ਹੁੰਦਾ ਆ। ਜੈਂਪਰ ਦਾ ਗਲਾ ਬਣਾ ਲਿਆ, ਗਲਾ ਬਣਾ ਕੇ ਹੁਣ ਆਪਾਂ ਪਲੇਟਾਂ ਦੱਸਦੇ। ਮੋਹਰਲੀ ਮੈਂ ਸੱਤ ਇੰਚ ਦੀ ਪਲੇਟ ਰੱਖਿਓ, ਪਿਛਲੀ ਮੈਂ ਪਲੇਟ ਰੱਖਿਓ ਅੱਠ ਇੰਚ ਦੀ, ਇਹ ਵੀ ਖਿਆਲ ਰੱਖਿਓ ਕਿਉਂ ਫਿਟਿੰਗ ਆ ਜਾਂਦੀ ਫਿਰ ਪਿਛਲੀ ਪਲੇਟ ਦੇ ਨਾਲ। ਤੇ ਪਹਿਲਾਂ ਜ਼ਿਆਦਾ ਆਪਾਂ ਸ਼ੁਰੂ 'ਚ ਸਟਾਰਟਿੰਗ ਪਲੇਟ ਕਰਨੀ, ਬਰੀਕ ਪਾਉਣੀ ਆ, ਬਰੀਕ ਬਰੀਕ ਲੈ ਕੇ ਤੇ ਫਿਰ ਗੱਭਿਓਂ ਆਪਾਂ ਉਹਨੂੰ ਫਿਟਿੰਗ ਦੇਣੀ ਆ। ਇੱਥੋਂ ਇੱਥੋਂ ਆਪਾਂ ਅੱਧੇ ਇੰਚ ਦੀ ਇੱਦਾਂ ਦੇ ਦੇਣੀ ਹੈ, ਹਨਾ। ਫੇਰ ਆਹ ਦੇਖੋ ਥੱਲੇ ਨੂੰ ਆਪਾਂ ਫੇਰ ਫਰੀ ਉਹ ਕਰਤੀ, ਸ਼ੇਪ ਦੇਤੀ, ਗੱਭਿਓਂ ਆਪਾਂ ਅੱਧੇ ਇੰਚ ਦੀ ਕਰ ਦਿੱਤੀ ਆ, ਅੱਧੇ ਤੋਂ ਥੋੜ੍ਹੀ ਜਿਹੀ ਘੱਟ ਹੁੰਦੀ ਆ। ਤੇ ਆਹ ਤੁਸੀਂ ਥੋੜ੍ਹਾ ਜਿਹਾ ਧਾਗਾ ਨਾਲ ਰੱਖਣਾ, ਕਿਉਂ ਫਿਰ ਆਪਣੀ ਪਲੇਟ ਉਧੜੇ ਨਾ। ਦੋਨੇ ਪਲੇਟਾਂ ਤੁਸੀਂ ਇੱਦਾਂ ਪਾਸ ਪਾ, ਕਿਉਂ ਪਲੇਟਾਂ ਨੂੰ ਗੱਭਿਓਂ ਫਿਟਿੰਗ ਦੇਵੋ ਤੇ ਪਾਸਿਆਂ ਤੇ ਕਰੋ ਬਰੀਕ ਪਲੇਟਾਂ, ਫੇਰ ਪਲੇਟਾਂ ਬਹੁਤ ਸੋਹਣੀਆਂ ਆਉਂਦੀਆਂ ਹੁੰਦੀਆਂ। ਤੇ ਮੈਂ ਪਿਛਲੀ ਪਾਈ ਅੱਠ ਇੰਚ ਦੀ ਤੇ ਮੂਹਰਲੀ ਪਾਈ ਆ ਸੱਤ ਇੰਚ ਦੀ ਪਲੇਟ, ਇਹ ਖਿਆਲ ਰੱਖਿਓ, ਫਿਰ ਤੁਹਾਡੀ ਫਿਟਿੰਗ ਬਹੁਤ ਸੂਤ ਆਉਣੀ ਆ। ਵਾਹ, ਆਹ ਦੇਖੋ ਪਲੇਟ ਹੈ ਨਾ ਉੱਪਰੋਂ ਤਿਰਛੀ ਆਈ ਆ ਤਾਂ ਗੱਭਿਓਂ ਫਿਰ ਆਪਾਂ ਇੱਦਾਂ ਕਰ ਦਿੱਤੀ ਆ। ਤੇ ਇੱਦਾਂ ਹੀ ਆਹ ਸਾਰੀਆਂ ਪਲੇਟਾਂ ਤੁਸੀਂ ਪਾਉਂਗੇ ਤਾਂ ਤੁਹਾਡੀਆਂ ਕੱਪ ਪਲੇਟਾਂ ਬਿਲਕੁਲ ਨਾ ਜੈਂਪਰ ਖੁੱਲੂਗਾ।
ਆਦੇ ਉੱਤਰੋਂ ਤਿਰਛੀ ਤੇ ਗੱਭੇ ਇੱਦਾਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪਾਸੇ ਦੀਆਂ ਪਲੇਟਾਂ। ਪਾਸੇ ਦੀਆਂ ਪਲੇਟਾਂ ਨਾਲ ਫਿਟਿੰਗ ਬਣਦੀ ਜੈਂਪਰ ਦੀ ਉੱਪਰੋਂ। ਦੇਖੋ ਆਹ ਜਿਹੜੀਆਂ ਪਲੇਟਾਂ ਹੈ ਨਾ, ਇਹ ਆਪਾਂ ਬਿਲਕੁਲ ਬਰੀਕ ਲੈ ਕੇ ਜਾਣੀਆਂ ਇੱਥੇ ਤੱਕ। ਆਹ ਮੈਂ ਨਿਸ਼ਾਨ ਲਾਇਓ ਤੇ ਮੈਂ ਤੁਹਾਨੂੰ ਪਲਾ ਪਾ ਕੇ ਦੱਸਦੀ ਹਾਂ। ਜੇ ਆਪਾਂ ਮੋਟੀ ਰੱਖਾਂਗੇ ਫੇਰ ਆਪਣਾ ਕੱਪੜਾ ਫੁੱਲਣਾ। ਆਹ ਦੇਖੋ ਬਿਲਕੁਲ ਬਰੀਕ ਪਲੇਟ ਹੈ ਆਪਣੀ। ਤੇ ਹੁਣ ਆਪਾਂ ਇੱਥੋਂ ਇਹ ਕਈ ਵਾਰੀ ਹੋ ਜਾਂਦਾ, ਹਰ ਇੱਕ ਤੋਂ ਹੋ ਜਾਂਦਾ ਪਲੇਟਾਂ ਦੇ ਵਿੱਚ। ਲਓ ਮਾੜਾ ਨਹੀਂ ਜੈਂਪਰ ਫੁੱਲਦਾ ਹੈਗਾ। ਦੇਖ ਲਓ ਇੱਕ ਮਾੜੀ ਵੀ ਜੇ ਤੁਸੀਂ ਇੱਥੋਂ ਪਲੇਟ ਹੈ ਨਾ ਬਰੀਕ, ਮੋਹਰਿਓਂ ਵੀ ਬਰੀਕ, ਇੱਥੋਂ ਵੀ ਬਰੀਕ, ਇੱਧਰਲੀ ਵੀ ਤੇ ਇੱਧਰਲੀ ਵੀ, ਤਿੰਨੇ ਪਲੇਟਾਂ ਤੁਸੀਂ ਮੋਰ ਕੋਨੇ ਤੋਂ ਬਰੀਕ ਰੱਖੋਗੇ ਤਾਂ ਫਿਰ ਬਿਲਕੁਲ ਨਹੀਂ ਕੱਪ ਤੁਹਾਡਾ ਫੁੱਲਣਾ ਹੈਗਾ। ਨਹੀਂ ਫਿਰ ਜਦ ਹੁਣ ਆਪਾਂ ਇੰਨਾ ਵੀ ਦੇਣਾ ਕੱਪੜਾ, ਫਿਰ ਉਹ ਵਿਚਾਲੇ ਦਾ ਥਾਂ ਤਾਂ ਫੁੱਲਣਾ ਹੀ ਆ, ਹੈ ਨਾ। ਇਸ ਕਰਕੇ ਫਿਟਿੰਗ ਤੁਹਾਡੀ ਇੱਦਾਂ ਫਿਰ ਤਾਂ ਬਣਨੀ ਆ, ਇਹਨਾਂ ਪਲੇਟਾਂ 'ਤੇ ਫਿਟਿੰਗ ਹੁੰਦੀ ਆਪਣੀ। ਤਾਂ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।